ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕੀ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ
ਜੀ। ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ
ਜੀ। ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਅਨ ਅਟਾਰਨੀ ਟਰਕੀਅਨਾਂ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵਿਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀਐਨ ਲੀ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਨੇ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2024 ਦੀ 26 ਅਪ੍ਰੈਲ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ੁੱਕਰਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ VVPAT ਤੋਂ। VVPAT ਸਬੰਧੀ ਸੁਪ੍ਰੀਮ ਕੋਰਟ ਨੇ ਫੈਸਲਾ ਦਿੱਤਾ ਜੀ।
ਜੀ ਬਿਲਕੁਲ, ਇਹ ਕੁਝ ਪਟੀਸ਼ਨਾਂ ਤੁਹਾਨੂੰ ਪਤਾ ਹੀ ਹੈ ਕਿ ਕੁਝ ਦਿਨਾਂ ਤੋਂ ਮੁਸਲਸਲ ਜ਼ੇਰੇ ਸੁਣਵਾਈ ਸਨ ਤੇ ਅਖੀਰ ਦੇ ਵਿੱਚ ਸੁਪ੍ਰੀਮ ਕੋਰਟ ਨੇ ਫੈਸਲਾ ਦੇ ਦਿੱਤਾ ਹੈ। ਇਹਦੇ ਵਿੱਚ ਅਸਲ 'ਚ ਗੱਲ ਇਹ ਆ ਕਿ VVPAT ਦਾ ਤੇ EVM ਮਸ਼ੀਨਾਂ ਦੇ 100% ਮਿਲਾਨ ਦਾ ਹੀ ਮਾਮਲਾ ਸੀਗਾ। ਆਪਾਂ ਅੱਗੇ ਬਹੁਤ ਵਾਰੀ ਗੱਲ ਕੀਤੀ ਹੈ ਕਿ ਜਿੰਨੀਆਂ ਪਰਚੀਆਂ ਨੇ ਕਿ 100% ਜਿੰਨੀਆਂ VVPAT ਮਸ਼ੀਨਾਂ ਲੱਗੀਆਂ ਵਾ ਕਿ ਉਹ ਸਾਰੀਆਂ ਗਿਣ ਲਈਆਂ ਜਾਣ। ਤਾਂ ਇਹ ਜਿਹੜਾ ਆਰਗੂਮੈਂਟ ਹੋਇਆ, ਲੰਬਾ ਆਰਗੂਮੈਂਟ ਹੋਇਆ, ਕੇਂਦਰ ਸਰਕਾਰ ਜਾਂ ਕਹਿ ਲਓ ਕਿ ਚੋਣ ਕਮਿਸ਼ਨ ਹੈ ਜਿਹੜਾ, ਉਹਦੇ ਵੱਲੋਂ ਉਧਰੋਂ ਵਕੀਲ, ਚੋਟੀ ਦੇ ਵਕੀਲ ਪੇਸ਼ ਹੋ ਰਹੇ ਸਨ, ਇਧਰੋਂ ਪ੍ਰਸ਼ਾਂਤ ਭੂਸ਼ਣ ਜੀ, ਤੁਹਾਨੂੰ ਪਤਾ ਆਪਣੇ ਮੋਢਿਆਂ ਤੇ ਲੋਕਤੰਤਰ ਬਚਾਉਣ ਦੀ ਬੜੀ ਵੱਡੀ ਜ਼ਿੰਮੇਵਾਰੀ ਓਟ ਕੇ ਮੈਦਾਨ ਦੇ ਵਿੱਚ ਹੁੰਦੇ ਨੇ, ਆਲਵੇਜ਼ ਤੁਸੀਂ ਉਹਨਾਂ ਨੂੰ ਵੇਖਦੇ ਹੋ। ਸੋ ਬੜੀਆਂ ਤਗੜੀਆਂ ਜ਼ਬਰਦਸਤ ਬਹਿਸਾਂ ਹੋਈਆਂ, ਰਿਸਰਚ ਪੇਪਰ ਪੜ੍ਹੇ ਗਏ, ਸੁਪ੍ਰੀਮ ਕੋਰਟ ਨੇ ਫੈਸਲਾ ਰਾਖਵਾਂ ਰੱਖਿਆ ਸੀਗਾ, ਅੱਜ ਉਸ ਫੈਸਲੇ ਨੂੰ ਇਹਨਾਂ ਨੇ ਦੇ ਦਿੱਤਾ ਹੈ। ਤਾਂ ਇਹਨਾਂ ਨੇ ਇਹ ਗੱਲ ਕਹੀ ਆ ਕਿ 100% ਕ੍ਰਾਸ ਚੈਕਿੰਗ ਜਿਹੜੀ ਹੈ ਨਾ ਉਹ ਨਹੀਂ ਹੋਏਗੀ, ਅਸੀਂ ਇਹਦੇ ਬਾਰੇ ਆਰਡਰ ਨਹੀਂ ਦੇਵਾਂਗੇ, ਮਤਲਬ ਕਿ ਅਸੀਂ ਸਿਸਟਮ ਤੇ ਇੰਨਾ ਸ਼ੱਕ ਵੀ ਜਿਹੜਾ ਹੈ ਨਾ ਉਹ ਠੀਕ ਨਹੀਂ ਵੀ ਜਤਾ ਸਕਦੇ, ਮਤਲਬ ਕਿ ਕੰਮ ਖਰਾਬ ਹੋ ਜਾਏਗਾ।
ਤੇ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਜਿਹੜਾ ਹੁਣ ਇਹਨਾਂ ਨੇ ਡਾਇਰੈਕਸ਼ਨਸ ਦਾ ਇੱਕ ਕਹਿ ਲਓ ਕਿ ਰੱਖਿਆ ਸਾਰਾ ਪ੍ਰਪੋਜ਼ਲ ਕਿ ਆ ਜੋ ਵੈਸੇ ਪ੍ਰਪੋਜ਼ਲ ਸ਼ਬਦ ਵੀ ਨਹੀਂ ਇਸਤੇਮਾਲ ਕਰਾਂਗੇ, ਡਾਇਰੈਕਸ਼ਨਸ ਜਿਹੜੀਆਂ ਨੇ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਲਾਗੂ ਕਰ ਦਿੱਤੀਆਂ।
ਠੀਕ ਹੈ।
ਉਹਦੇ ਚ ਕੀ ਹੈ ਕਿ ਸਿੰਬਲ ਲੋਡਿੰਗ ਪ੍ਰਕਿਰਿਆ ਦੇ ਪੂਰਾ ਹੋਣ ਤੋਂ ਬਾਅਦ ਇਸ ਯੂਨਿਟ ਨੂੰ ਸੀਲ ਕਰ ਦਿੱਤਾ ਜਾਏਗਾ ਤੇ ਸੀਲ ਕੀਤੀ ਜਿਹੜੀ ਯੂਨਿਟ ਹੈ 45 ਦਿਨ ਲਈ ਸਟਰੋਂਗ ਰੂਮ ਦੇ ਵਿੱਚ ਸਟੋਰ ਕੀਤੀ ਜਾਏਗੀ। ਇਹ ਵੈਸੇ ਕੁਝ ਅੱਛੇ ਨੁਕਤੇ ਉਹਨਾਂ ਨੇ ਕਹਿ ਲਓ ਕਿ ਡਾਇਰੈਕਸ਼ਨਸ ਦੇ ਰੂਪ ਦੇ ਵਿੱਚ ਦੇ ਦਿੱਤੇ ਨੇ। ਇਲੈਕਟ੍ਰੋਨਿਕ ਮਸ਼ੀਨ ਤੋਂ ਪੇਪਰ ਸਲਿੱਪ ਦੀ ਗਿਣਤੀ ਦਾ ਜਿਹੜਾ ਹੈ ਨਾ ਕਿ ਉਹਦਾ ਇੱਕ ਪ੍ਰੀਖਣ ਕੀਤਾ ਜਾਵੇ, ਉਹਦਾ ਟ੍ਰਾਇਲ ਕੀਤਾ ਜਾਵੇ, ਐਸਾ ਸੁਝਾਅ ਦਿੱਤਾ ਹੈ।
ਹੂੰ ਜੀ, ਠੀਕ ਹੈ ਜੀ।
ਠੀਕ ਹੈ ਜੀ, ਇਲੈਕਟ੍ਰੋਨਿਕ ਮਸ਼ੀਨ ਤੋਂ ਜਿਹੜਾ ਪੇਪਰ ਹੈ, ਪੇਪਰ ਸਲਿੱਪ ਦਾ। ਤੇ ਇਸ ਤੋਂ ਇਲਾਵਾ ਮਤਲਬ ਕਿ ਇਹ ਵੀ ਕਿਹਾ ਗਿਆ ਕਿ ਚੋਣ ਨਿਸ਼ਾਨ ਤੋਂ ਇਲਾਵਾ ਹਰ ਪਾਰਟੀ ਦੇ ਲਈ ਬਾਰਕੋਡ ਵੀ ਹੋ ਸਕਦਾ। ਹਾਲਾਂਕਿ ਇਹਦੇ ਤੇ ਫਿਰ ਜੋ ਹੈਗੇ ਸੀਗੇ ਚੋਣ ਕਮਿਸ਼ਨ ਦੇ ਕਾਨੂੰਨੀ ਨੁਮਾਇੰਦੇ, ਤਾਂ ਉਹਨਾਂ ਨੇ ਕੋਈ ਇਹਦੇ ਤੇ ਨਹੀਂ ਸਹਿਮਤੀ ਜਤਾਈ, ਕਹਿੰਦੇ ਕਿ ਬਹੁਤ ਮੁਸ਼ਕਲ ਹੈ, ਬਰੀਕੀ ਵਾਲਾ ਕੰਮ ਹੈ।
ਹੂੰ ਹੂੰ
ਤੇ ਸੁਪ੍ਰੀਮ ਕੋਰਟ ਦੇ ਫੈਸਲੇ ਦੇ ਵਿੱਚ ਸਰਕਾਰ ਦੇ ਲਈ ਉਹਦਾ ਕੋਈ ਪੱਕਾ ਇਹ ਨਹੀਂ ਹੈ ਕਿ ਮਤਲਬ ਕਿ ਇਹ ਕਹਿ ਦਿੱਤਾ ਹੋਵੇ, ਆਰਡਰ ਪਾਸ ਕਰ ਦਿੱਤਾ ਹੋਵੇ ਕਿ ਤੁਸੀਂ ਅਜਿਹਾ ਕਰਨਾ ਹੈ। ਤਾਂ ਇਹ ਕਈ ਪਟੀਸ਼ਨਾਂ ਸੀ ਕਲੱਬ ਹੋਈਆਂ, ਤਾਂ ਇਹਦੇ ਵਿੱਚ ਹੁਣ ਸਾਫ਼ ਹੈ ਕਿ ਉਹਨਾਂ ਨੇ ਆਪਣਾ ਫੈਸਲਾ ਸੁਣਾ ਦਿੱਤਾ ਕਿ ਬਾਈ ਐਸਾ ਕੁਛ ਨਹੀਂ ਹੋਏਗਾ।
ਹੂੰ ਹੂੰ
ਹਾਂ, ਇਹਦੇ ਵਿੱਚ ਇਹ ਹੈ ਕਿ ਇੱਕ ਰਸਤਾ ਜਿਹੜਾ ਹੈ ਉਹ ਖੁੱਲਿਆ, ਮਤਲਬ ਕਿ ਜੇ ਤੁਸੀਂ ਇੱਕ ਕਾਫੀ ਬਰੀਕੀ ਦੇ ਨਜ਼ਰੀਏ ਨਾਲ ਵੇਖੋਗੇ ਨਾ, ਇੱਕ ਰਸਤਾ ਖੁੱਲ ਗਿਆ ਪਾਰਟੀਆਂ ਲਈ, ਕੈਂਡੀਡੇਟਸ, ਇਹ ਇੱਕ ਫਾਇਦਾ ਹੋ ਗਿਆ ਕਿ ਉਹ ਈਵੀਐਮ ਦੀ ਜਾਂਚ ਕਰਵਾ ਸਕਦੇ ਆ।
ਹੂੰ
ਹੁਣ ਇਹਨੂੰ ਪੁਆਇੰਟ ਵਾਈਜ਼ ਸਮਝੋ ਥੋੜਾ ਜਿਹਾ ਬਰੀਕੀ ਨਾਲ, ਇਹ ਇੱਥੇ ਸਫਲਤਾ ਹੈਗੀ ਹੈ, ਪ੍ਰਸ਼ਾਂਤ ਭੂਸ਼ਣ ਕੁਛ ਨਾ ਕੁਛ ਲੈ ਡਿੱਗੇ, ਯਾਨੀ ਦੂਜੇ ਜਾਂ ਤੀਜੇ ਨੰਬਰ ਤੇ ਆਉਣ ਵਾਲਾ ਕੈਂਡੀਡੇਟ ਜੇ ਸ਼ੱਕ ਜਤਾਉਂਦਾ ਹੈ ਰਿਜ਼ਲਟ ਐਲਾਨੇ ਜਾਣ ਤੋਂ 7 ਦਿਨ ਦੇ ਅੰਦਰ, ਤਾਂ ਉਹ ਸ਼ਿਕਾਇਤ ਦਰਜ ਕਰਵਾਏਗਾ, ਉਹਦੀ ਸ਼ਿਕਾਇਤ ਮੰਨੀ ਜਾਏਗੀ।
ਜੀ,
ਠੀਕ ਹੈ ਨਾ, ਸ਼ਿਕਾਇਤ ਮੰਨਣੀ ਪਊਗੀ। ਫਿਰ ਸ਼ਿਕਾਇਤ ਤੋਂ ਬਾਅਦ ਈਵੀਐਮ ਬਣਾਉਣ ਵਾਲੀ ਕੰਪਨੀ ਦੇ ਇੰਜੀਨੀਅਰਸ ਉਹਦੀ ਆ ਕੇ ਜਾਂਚ ਕਰਨਗੇ।
ਠੀਕ ਹੈ ਜੀ।
ਤੇ ਕਿਸੇ ਵੀ ਲੋਕ ਸਭਾ ਖੇਤਰ ਦੇ ਵਿੱਚ ਸ਼ਾਮਲ ਵਿਧਾਨ ਸਭਾ ਜੋ ਹੁੰਦੇ ਆ, ਜੋ ਸੈਗਮੈਂਟ ਆਪਾਂ ਕਹਿੰਦੇ ਨੇ ਅਸੈਂਬਲੀ ਸੈਗਮੈਂਟ, ਤਾਂ ਉਹਨਾਂ ਦੀ ਟੋਟਲ ਈਵੀਐਮਸ ਦੀ 5% ਮਸ਼ੀਨਾਂ ਦੀ ਜਾਂਚ ਹੋ ਸਕਦੀ ਹੈ।
ਹੂੰ
ਇਹਨਾਂ 5% ਈਵੀਐਮ ਦੀ ਸ਼ਿਕਾਇਤ ਕਰਨ ਵਾਲਾ ਜਿਹੜਾ ਉਮੀਦਵਾਰ ਹੈ ਜਾਂ ਉਸਦਾ ਜਿਹੜਾ ਕੋਈ ਪ੍ਰਤੀਨਿਧੀ ਹੈ, ਉਹ ਚੁਣੇਗਾ ਕਿ ਕਿਹੜੀਆਂ ਬਈ।
ਹੂੰ
ਮਤਲਬ ਕਿ ਇੱਕ ਬਹੁਤ ਵੱਡੀ ਗੱਲ ਹੋ ਗਈ, ਸਮਝਦੇ ਹੋ ਨਾ?
ਜੀ
100 ਈਵੀਐਮ, 100 vvpat, ਤੇ ਜੇ ਕੋਈ ਸ਼ੱਕ ਹੈ ਦੂਜੇ ਜਾਂ ਤੀਜੇ ਨੰਬਰ ਵਾਲਾ ਕੈਂਡੀਡੇਟ, ਉਹ ਉਹਦੇ 'ਚ ਖੇਤਰਵਾਰ ਵਿਧਾਨ ਸਭਾ ਜਾਂ ਲੋਕ ਸਭਾ, ਤਾਂ ਉਹ ਜਾਂ ਉਹਦਾ ਪ੍ਰਤੀਨਿਧੀ ਕੋਈ ਵੀ ਆ, ਪੰਜ ਕੋਈ ਵੀ ਮਸ਼ੀਨਾਂ ਚੁਣ ਕੇ ਉਹਦੀ ਜਾਂਚ ਕਰਵਾ ਸਕਦਾ ਹੈ।
ਹੂੰ। ਹੂੰ।
ਬਹੁਤ ਅੱਛਾ ਇਹ ਨੁਕਤਾ ਹੈ, ਪਰ ਇਹਦਾ ਜਿਹੜਾ ਖਰਚ ਹੈ ਉਹ ਸਾਰਾ ਕੈਂਡੀਡੇਟ ਨੂੰ ਅਫੋਰਡ ਕਰਨਾ ਪਵੇਗਾ।
ਹੂੰ।
ਸੋ ਇਹ ਆ ਕਿ ਜਾਂਚ ਤੋਂ ਬਾਅਦ ਅਗਰ ਸਾਬਤ ਹੋ ਗਿਆ ਕਿ ਈਵੀਐਮ ਦੇ ਨਾਲ ਛੇੜਛਾੜ ਹੋਈ, ਤਾਂ ਫਿਰ ਸ਼ਿਕਾਇਤ ਕਰਨ ਵਾਲੇ ਕੈਂਡੀਡੇਟ ਨੂੰ ਜਾਂਚ ਦਾ ਪੂਰਾ ਖਰਚਾ ਵਾਪਸ ਮਿਲੇਗਾ।
ਹੂੰ, ਹੂੰ।
ਤੇ ਜਿੱਦਣ ਸਾਬਤ ਹੋ ਗਿਆ, ਵਾਜੇ ਵੱਜ ਗਏ ਫਿਰ ਸ਼ਰਮਾ ਜੀ, ਫਿਰ ਤਾਂ ਸਾਫ਼ ਹੀ ਹੋ ਗਿਆ।
ਜੀ। ਹੂੰ।
ਸੋ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪ੍ਰਸ਼ਾਂਤ ਭੂਸ਼ਣ ਨੇ ਰਸਤਾ ਖੁਲਵਾ ਲਿਆ। ਖਾਲੀ ਹੱਥ ਪ੍ਰਸ਼ਾਂਤ ਭੂਸ਼ਣ ਨਹੀਂ ਪਰਤ ਰਹੇ, ਉਹਨਾਂ ਦੀ ਝੋਲੀ 'ਚ ਹੈ, ਉਹਨਾਂ ਦੀ ਝੋਲੀ 'ਚ ਸਿੰਬੋਲਿਕਲੀ ਕਹਿ ਲਓ ਜਾਂ ਥੋੜੀ ਕਹਿ ਲਓ ਸਫਲਤਾ, ਔਰ ਇਹ ਸਫਲਤਾ ਅੱਗੇ ਜਾ ਕੇ ਹੋਰ ਰਸਤੇ ਖੋਲ ਸਕਦੀ ਜੀ।
ਹੂੰ। ਹੂੰ, ਜੀ ਜੀ। ਤੇ ਦੂਜੇ ਗੇੜ ਦੀ ਚੋਣ ਹੋਈ ਹੈ ਜੀ ਮਿੰਟੂ ਜੀ, ਕੀ ਰੁਝਾਨ ਨਿਕਲੇ?
ਹਾਂਜੀ, ਇਹ ਵੀ ਬਹੁਤ ਇੰਟਰਸਟਿੰਗ ਗੱਲ ਹੈ। ਜਿੱਦਾਂ ਤੁਸੀਂ ਪਹਿਲਾ ਸ਼ਬਦ ਇਸਤੇਮਾਲ ਕੀਤਾ ਰੁਝਾਨ, ਬਹੁਤ ਪਿਆਰਾ ਸ਼ਬਦ ਹੈ, ਅਕਸਰ ਆਪਾਂ ਇਲੈਕਸ਼ਨ ਦੇ ਨਤੀਜਿਆਂ ਦੇ ਦੌਰਾਨ ਵਰਤਦੇ ਹਾਂ, ਪਰ ਇੱਥੇ ਬਿਲਕੁਲ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਰੁਝਾਨ ਟਰਨ ਆਊਟ ਕਿੱਦਾਂ ਦਾ ਨਿਕਲਿਆ, ਕਿਉਂਕਿ ਇੱਥੇ ਗੇਮ ਸਾਰੀ ਖਲੋਤੀ ਹੈ।
ਹੂੰ, ਹੂੰ। ਜੀ। ਹਾਂਜੀ, ਹਾਂਜੀ, ਬਿਲਕੁਲ। ਹੂੰ।
Very good. ਅੱਛਾ, ਗੱਲ ਇਹ ਆ ਕਿ ਇਹਦੇ ਵਿੱਚ ਦੇਖੋ 13 ਰਾਜਾਂ ਦੀਆਂ 88 ਸੀਟਾਂ ਵਾਸਤੇ VOTING ਖਤਮ ਹੋ ਗਈ ਆ।
ਹੂੰ, ਹੂੰ।
VOTING ਖਤਮ ਹੋ ਗਈ ਆ ਤਾਂ ਤ੍ਰਿਪੁਰਾ ਤੇ ਮਨੀਪੁਰ ਦੇ ਵਿੱਚ 75% ਤੋਂ ਜ਼ਿਆਦਾ ਮਤਦਾਨ VOTING, ਇਹ ਬਹੁਤ ਅਚਰਜ ਵਾਲੀ ਗੱਲ ਹੈ ਕਿ ਇਹ ਜਿਹੜਾ ਟਰਨ ਆਊਟ ਆ ਮਣੀਪੁਰ ਦੇ ਵਿੱਚ, ਕੀ ਭਾਜਪਾ ਦੇ ਖਿਲਾਫ ਗੁੱਸਾ ਹੈ?
ਹੂੰ, ਹੂੰ। ਜੀ। ਹੂੰ।
ਇਹ ਦੇਖਣ ਵਾਲੀ ਗੱਲ ਆ। ਖੈਰ, ਕਿਉਂਕਿ 2019 ਦੇ ਵਿੱਚ ਇਹਨਾਂ ਸੀਟਾਂ ਤੇ 70% ਸੀ, ਇੱਥੇ ਜਿਹੜਾ ਵਧਿਆ ਭਾਜਪਾ ਵਾਸਤੇ, ਜਾਂ ਤਾਂ ਹੁਣ ਮੇਰਾ ਮੰਨਣਾ ਕਿ ਜਾਂ ਤਾਂ ਫਿਰ ਬਹੁਤ ਬਈ ਲੋਕ ਖੁਸ਼ ਹੈ ਮਣੀਪੁਰ ਦੇ, ਪਰ ਜੇ ਇੰਨਾ ਕੁਝ ਹੋਣ ਦੇ ਬਾਵਜੂਦ ਖੁਸ਼ ਹੈ ਪ੍ਰਵੀਨ ਜੀ,
ਹੂੰ, ਹੂੰ। ਹੂੰ, ਹੂੰ।
ਤਾਂ ਫਿਰ ਤੁਸੀਂ ਸਮਝ ਸਕਦੇ ਹੋ।
ਹੂੰ।
ਹਾਲਾਂਕਿ ਜੇ ਆਪਾਂ ਸੈਕੰਡ ਫੇਜ਼ ਦਾ ਟਰਨਆਊਟ ਓਵਰਆਲ ਦੇਖੀਏ, ਅਸਮ ਦੇ ਵਿੱਚ 70.67 ਬਹੁਤ ਅੱਛਾ ਹੈ, ਬਿਹਾਰ ਦੇ ਵਿੱਚ 53.60, ਇੱਥੇ ਖੇਡ ਹੈ, ਇੱਥੇ ਖੇਡ ਹੈ।
ਹੂੰ, ਹੂੰ।
ਛੱਤੀਸਗੜ੍ਹ 72, ਜੰਮੂ ਕਸ਼ਮੀਰ 67 ਗੁੱਡ ਹੈ, ਕਰਨਾਟਕ 64 ਐਵਰੇਜ ਹੈ, ਕੇਰਲ 64 ਐਵਰੇਜ, ਮੱਧ ਪ੍ਰਦੇਸ਼ ਦੇ ਵਿੱਚ, ਮੱਧ ਪ੍ਰਦੇਸ਼ ਨੋਟ ਕਰੋ, ਮੈਂ ਜਿੱਥੇ ਕਹਿ ਰਿਹਾ ਨੋਟ ਕਰੋ, ਮੇਰੀ ਆਵਾਜ਼ ਜਿੱਥੇ ਬਹਿ ਕੇ ਜਾਂਦੀ ਹੈ, ਮੱਧ ਪ੍ਰਦੇਸ਼ 55, ਮਹਾਰਾਸ਼ਟਰ 53,
ਹੂੰ। ਜੀ, ਜੀ। ਜੀ। ਹੂੰ।
ਰਾਜਸਥਾਨ ਨੋਟ ਕਰੋ, ਰਾਜਸਥਾਨ 59,
ਹੂੰ।
ਤ੍ਰਿਪੁਰਾ 77 ਕਿਹਾ ਸਿੱਧਾ ਆਪਾਂ ਕਿਹਾ, ਯੂਪੀ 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 ਪੈਨ ਲਓ, ਨੋਟ ਕਰੋ 52,
ਜੀ। ਅੱਛਾ।
ਹੂੰ।
52%।
ਬਿਲਕੁਲ।
ਬੰਗਾਲ, ਪੱਛਮੀ ਬੰਗਾਲ ਦੇਖੋ 72%।
ਹੂੰ ਹੂੰ।
ਮਤਲਬ ਹੁਣ ਦੇਖੋ ਸਟੇਟ ਵਾਈਜ਼ ਬਿਹਾਰ, ਕਰਨਾਟਕ ਐਵਰੇਜ, ਮੱਧ ਪ੍ਰਦੇਸ਼, ਕਰਨਾਟਕ ਨੂੰ ਵੀ ਕੱਟ ਦਿਓ, ਮੱਧ ਪ੍ਰਦੇਸ਼ ਸਰਕਾਰ ਕਿਹਦੀ ਹੈ?
ਸਾਈਨ ਕਿੱਧਰ ਨੂੰ ਜਾ ਰਹੇ ਆ, ਸੰਕੇਤ ਕੀ ਹੈ? ਹੂੰ। ਭਾਜਪਾ ਦੀ।
ਭਾਜਪਾ।
ਹੂੰ।
ਬਿਹਾਰ ਸਰਕਾਰ ਕਿਹਦੀ ਹੈ?
ਭਾਜਪਾ ਦੀ।
ਭਾਜਪਾ।
ਹੂੰ।
ਮਹਾਰਾਸ਼ਟਰ ਸਰਕਾਰ ਕਿਹਦੀ ਹੈ?
ਭਾਜਪਾ ਦੀ।
ਭਾਜਪਾ।
ਹੂੰ।
ਰਾਜਸਥਾਨ ਸਰਕਾਰ ਕਿਹਦੀ ਹੈ?
ਭਾਜਪਾ ਦੀ।
ਭਾਜਪਾ।
ਹੂੰ।
ਉੱਤਰ ਪ੍ਰਦੇਸ਼ 52, ਸਰਕਾਰ ਕਿਸ ਦੀ ਹੈ?
ਭਾਜਪਾ ਦੀ।
ਪ੍ਰਵੀਨ ਜੀ, ਖੇਲਾ ਹੋ ਰਿਹਾ ਹੈ, ਇਹ ਖੇਲਾ ਹੋ ਰਿਹਾ, ਇਹ ਖੇਲਾ ਹੋ ਰਿਹਾ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਸਹੀ ਹੈ।
ਹੁਣ ਐਦੋਂ ਸਪਸ਼ਟ ਘੱਟੋ ਘੱਟ ਦੂਜੇ ਫੇਜ਼ ਦੀ ਐਦੋਂ ਘੱਟੋ ਘੱਟ ਸਪਸ਼ਟ ਤਸਵੀਰ ਸਾਨੂੰ ਨਹੀਂ ਮਿਲ ਸਕਦੀ।
ਹੂੰ। ਉਧਰ ਪੱਛਮੀ ਬੰਗਾਲ ਵੀ ਦੇਖੋ ਨਾ। ਹੂੰ। ਉਧਰ ਪੱਛਮੀ ਬੰਗਾਲ ਤੋਂ 73%।
ਤਾਂ ਜਿਹੜਾ ਟਰਨ ਆਊਟ, ਹਾਂਜੀ ਹਾਂਜੀ, ਤੁਸੀਂ ਰੱਖੋ ਗੱਲ।
ਹੂੰ। ਹਾਂਜੀ ਹਾਂਜੀ, ਮੈਂ ਕਿਹਾ ਉਧਰ ਪੱਛਮੀ ਬੰਗਾਲ ਦੇਖੋ ਜਾਂ ਜਿੱਥੇ ਐਂਟੀ ਇਨਕੰਬੈਂਸੀ ਕੰਮ ਕਰ ਰਹੀ ਹੈ ਉੱਥੇ ਦੇਖੋ ਟਰਨਆਊਟ ਕਿੰਨਾ।
ਬਿਲਕੁਲ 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 ਸਹੀ ਸਹੀ ਪਕੜ ਚ ਆਇਆ ਤੁਹਾਡੇ, ਬਿਲਕੁਲ ਮੁੱਦਾ ਹੈ ਤੇ ਸਾਡੀ ਜਿਹੜੀ ਆਡੀਅੰਸ ਹੈ ਉਹ ਵੀ ਸਮਝ ਗਏ ਹੁਣ ਕਿ ਐਵਰੇਜ ਕਿੰਨਾ ਬਣ ਗਿਆ, 64।
ਹੂੰ ਹੂੰ ਹੂੰ।
ਮਤਲਬ ਕੋਈ ਉਹ ਗੱਲ ਨਹੀਂ ਬਣੀ। 2014 ਚ ਦੇਖ ਲਓ 70 ਤੋਂ 75 ਦੇ ਦਰਮਿਆਨ ਸੀ, ਮੇਰਾ ਅੰਦਾਜ਼ਾ ਹੈ, ਜਦੋਂ ਲੋਕ ਟੁੱਟ ਕੇ ਪਏ ਸਨ ਮੋਦੀ ਸਾਹਿਬ।
ਵਿੱਚ ਦੇ ਸੀ। ਹੂੰ ਹੂੰ
ਤਾਂ ਇਹ ਹੈ ਸੂਰਤ ਹਾਲ। ਆਰਐਸਐਸ ਤੇ ਸਾਰਿਆਂ ਨੇ ਬਹੁਤ ਮੱਥਾ ਖਪਾਈ ਕੀਤੀ ਹੈ।
ਹੂੰ
ਆ ਦੂਜੇ ਫੇਜ਼ ਦੇ ਵਿੱਚ ਬਹੁਤ ਪੋਲਰਾਈਜੇਸ਼ਨ ਲਈ ਦਾਅ ਖੇਡੇ ਗਏ।
ਹੂੰ ਹੂੰ
ਰਾਜਸਥਾਨ, ਇਹਨਾਂ ਇਲਾਕਿਆਂ ਦੇ ਵਿੱਚ ਧੂਆਂਧਾਰ ਪ੍ਰਚਾਰ ਪ੍ਰਧਾਨ ਮੰਤਰੀ ਦਾ, ਮੰਗਲ ਸੂਤਰ ਤੱਕ, ਟਰਨ ਆਊਟ ਨਹੀਂ ਵਧਿਆ, ਖਾਸ ਤੌਰ ਤੇ ਉੱਥੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਚੱਲਦੀਆਂ।
ਹੂੰ। ਜੀ।
ਖੇਲਾ ਇਹ ਜਿਹੜਾ ਉੱਤਰ ਪ੍ਰਦੇਸ਼ ਹੈ ਹਜ਼ੂਰ, ਇਹਦੇ ਤੇ ਪੱਛਮੀ ਉੱਤਰ ਪ੍ਰਦੇਸ਼ ਦੀਆਂ ਸੀਟਾਂ ਨੇ ਨਾ, ਜਿੱਥੇ 26 ਚੋਂ 18 ਜਿੱਤ ਰੱਖੀਆਂ।
ਹੂੰ
ਐਤਕੀ ਨਹੀਂ, ਐਤਕੀ ਨਹੀਂ, ਮੇਰਾ ਮੰਨਣਾ ਐਤਕੀ ਲਾਸ ਚ ਨਹੀਂ, ਚਾਹੇ ਇੱਥੋਂ 5-7 ਲਾਸ ਚ ਨੇ, ਹਰੇਕ ਥਾਂ ਤੋਂ ਲਾਸ ਚ ਨੇ।
ਹੂੰ
ਰਾਜਸਥਾਨ ਚੋਂ ਵੀ ਤੁਸੀਂ ਦੇਖ ਲੈਣਾ, ਮੇਰਾ ਅੰਦਾਜ਼ਾ 5 ਤੋਂ ਉੱਤੇ ਉੱਤੇ ਲਾਸ ਚ ਨੇ। ਮੱਧ ਪ੍ਰਦੇਸ਼ ਦੇ ਵਿੱਚ ਵੀ ਕਾਂਗਰਸ ਹਾਲਾਂਕਿ ਠੀਕ ਢੰਗ ਨਾਲ ਨਹੀਂ ਲੜ ਸਕੀ। ਮਹਾਰਾਸ਼ਟਰ ਬਿਲਕੁਲ ਤੁਹਾਨੂੰ ਐ ਹੈਰਾਨ ਕਰਦਾ ਹੈਗਾ।
ਹੂੰ।
ਮਹਾਰਾਸ਼ਟਰ ਦੇ ਵਿੱਚ ਤਾਂ ਗਡਕਰੀ ਹਾਰ ਜਾਣ ਤੇ ਹੈਰਾਨ ਨਾ ਹੋਣਾ।
ਜੀ ਜੀ ਜੀ।
ਸੋ ਗੱਲ ਇਹ ਹੈ ਕਿ ਕਰਨਾਟਕ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਹੈ।
ਹੂੰ
ਤਾਂ ਇਹ ਬਹੁਤ ਹੱਦ ਤੱਕ ਕਹਿ ਲਓ ਕਿ ਸਰਵਿਆਂ ਦਾ ਸਰਵੇ ਨਿਕਲ ਰਿਹਾ। ਔਰ ਟਰਨ ਆਊਟ ਜੇ ਤੀਜੇ ਜਾਂ ਚੌਥੇ ਫੇਜ਼ ਦੇ ਵਿੱਚ ਹਿੰਦੀ ਬੈਲਟ 'ਚ ਨਹੀਂ ਵੱਧਦਾ, ਖੁੱਲ ਕੇ ਵੋਟ ਭਾਜਪਾ ਨੂੰ ਨਹੀਂ ਪਾਉਂਦੀ, ਤਾਂ ਮੇਰੇ ਖਿਆਲ ਦੇ ਨਾਲ ਅਬ ਕੀ ਬਾਰ ਰਗੜੇ ਗਏ ਯਾਰ।
ਹੂੰ ਹੂੰ ਹੂੰ। ਜੀ ਜੀ। ਤੇ ਮਿੰਟੂ ਜੀ ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ ਆਮ ਆਦਮੀ ਪਾਰਟੀ ਵਾਲਿਆਂ ਦੀ। ਕਹਿੰਦੇ ਝਾੜੂ ਵਾਲਿਆਂ ਦਾ ਇੱਕ ਲੀਡਰ ਰੁੱਸ ਗਿਆ ਜੀ ਹੋਰ।
ਹਾਂਜੀ, ਗੱਲ ਇਹ ਹੈ ਕਿ ਹੁਣ ਤੁਹਾਨੂੰ ਪਤਾ ਹੀ ਆ ਕਿ ਫਿਰੋਜ਼ਪੁਰ ਤੋਂ ਵੀ ਬਹੁਤ ਵੱਡੀ ਬਗਾਵਤ, ਅੰਗਰੇਜ਼ ਸਿੰਘ ਫੌਜੀ,
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਦੁਸ਼ਮਣਾਂ ਨਾਲ ਲੜਦਾ ਰਿਹਾ 16-17 ਸਾਲ, ਹੁਣ ਮੈਂ ਝਾੜੂ ਵਾਲਿਆਂ ਨਾਲ, ਆਪਦੇ ਦੋਸਤਾਂ ਨਾਲ ਲੜਾਂ, ਆਪਦੇ ਹੱਕ।
ਜੀ, ਠੀਕ ਹੈ। ਹੂੰ
ਉੱਥੇ ਤੇ ਕਹਿੰਦੇ ਆ ਬਾਰਡਰ ਬੈਲਟ ਪਲਟੀ ਪਈ ਹੈ।
ਜੀ।
ਰਾਏ ਸਿੱਖ, ਉਹ ਕਹਿੰਦੇ ਸਮਝ ਕੀ ਰੱਖਿਆ ਸਾਨੂੰ,
ਹੂੰ ਹੂੰ
ਤੁਹਾਡੀ ਐਸੀ ਕਿ ਤੈਸੀ, ਮੁੜ ਤੁਹਾਡੇ ਵੱਟ ਨਾ ਕੱਢੇ ਤੇ ਦੱਸਿਆ।
ਹੂੰ ਹੂੰ
ਉਹ ਬਹੁਤ ਬਹੁਤ ਤੁਹਾਨੂੰ ਪਤਾ ਹੈ ਨਾ, ਰਾਏ ਸਿੱਖ ਬਰਾਦਰੀ ਸਾਫਾ ਘੁੰਮ ਗਿਆ ਉਹਨਾਂ ਦਾ, ਪ੍ਰਵੀਨ ਜੀ ਭਮੀਰੀ ਘੁਮਾ ਦਿੰਦੇ ਨੇ, ਉਹਨਾਂ ਦਾ ਸਾਫਾ ਘੁੰਮਦਾ,
ਜੀ, ਘੁਮਾ ਦਿੰਦੇ ਬਿਲਕੁਲ ਹੈਗੀ ਹੈ ਜੀ। ਹੂੰ, ਬਿਲਕੁਲ।
ਉਹ ਅੰਗਰੇਜ਼ ਫੌਜੀ ਦੇ ਹੱਕ 'ਚ ਸਾਫਾ ਘੁੰਮ ਚੁੱਕਾ ਹੈ। ਉਹ ਕਹਿੰਦੇ ਕਿ ਚੌਂਠੇ ਚੱਕ ਦਿਆਂਗੇ, ਚੌਂਠੇ
ਹੂੰ ਹੂੰ ਜਿੱਧਰ ਜਾਂਦੇ ਫਿਰ ਇੱਕ ਪਾਸੇ ਹੀ ਭੁਗਤਦੇ ਆ ਸਾਰੇ।
ਵਜਾਵਾਂਗੇ। ਤਾਂ 5 ਲੱਖ ਵੋਟ ਹੈ ਉਹਨਾਂ ਦੀ,
ਹੂੰ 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 ਹੂੰ
5 ਲੱਖ ਵੋਟ।
ਹੂੰ
ਜੇ ਸ਼ੇਰ ਸਿੰਘ ਘੁਬਾਇਆ ਨਾ ਵੋਟ ਤੋੜਨ ਲਈ ਖੜਾ ਕੀਤਾ ਕਾਂਗਰਸ ਨੇ, ਬਹੁਤ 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 ਭੈੜੀ ਹੋਣ ਵਾਲੀ ਹੈ।
ਹਾਂਜੀ। ਹੂੰ
ਅੱਛਾ, ਉੱਥੋਂ ਬਗਾਵਤ ਹੋਈ।
ਹੂੰ
ਅਹਿਬਾਬ ਗਰੇਵਾਲ ਅਕਸਰ ਤੁਸੀਂ ਡਿਬੇਟਾਂ 'ਚ ਦੇਖਿਆ ਹੋਣਾ, ਬਹੁਤ ਅੱਛੇ ਬੁਲਾਰੇ ਨੇ, ਸਾਡੇ ਵੀ ਬੜਾ ਬੜਾ ਸਤਿਕਾਰ ਕਰਦੇ ਆ।
ਹਾਂਜੀ ਹਾਂਜੀ। ਹੂੰ ਹੂੰ
ਡਿਬੇਟਾਂ 'ਚ ਅਸੀਂ ਇੱਕ ਦੂਜੇ ਦੇ ਵਿਰੋਧ ਵਿੱਚ ਹੁੰਦੇ ਹਾਂ, ਉਹ ਆਪਦੀ ਪਾਰਟੀ ਨੂੰ ਡਿਫੈਂਡ ਕਰਦੇ ਆ, ਪਰ ਬਹੁਤ ਪਿਆਰ ਨਾਲ ਸਤਿਕਾਰ ਨਾਲ ਗੱਲ ਕਰਨ ਵਾਲੇ ਨੇ। ਯਾਨੀ ਬਹਿਸਾਂ 'ਚ ਚਲੋ ਇੱਕ ਦੂਜੇ ਨੂੰ ਹੁੰਦਾ ਹੀ ਹੈ, ਪਰ ਉਹਦਾ ਬਹੁਤ ਸਤਿਕਾਰ ਕਰਨ ਵਾਲੇ।
ਹੂੰ ਹਾਂਜੀ, ਕਾਊਂਟਰ
ਅਸਲ ਦੇ ਵਿੱਚ ਕੀ ਹੈ ਕਿ 17 ਵਾਲਾ ਇਲੈਕਸ਼ਨ ਲੜਿਆ, ਹਾਰ ਗਏ।
ਹੂੰ
22 ਚ ਟਿਕਟ ਨਾ ਦਿੱਤੀ, ਟਿਕਟ ਦੇ ਦਿੱਤੀ ਕਾਂਗਰਸ ਚ ਆਏ ਪੱਪੀ ਨੂੰ।
ਹੂੰ
ਤੇ ਬਾਅਦ ਦੇ ਵਿੱਚ ਹੁਣ ਹੋਇਆ ਕੀ ਆ ਕਿ ਜਿਹੜਾ ਲੋਕ ਸਭਾ ਦਾ ਮਾਮਲਾ ਹੈ, ਉਹਦੇ ਵਿੱਚ ਵੀ ਹੁਣ ਇਹੋ ਕੁਝ ਹੋਇਆ ਕਿ ਜਿਹੜੀ ਟਿਕਟ ਸੀਗੀ ਉਹ ਇਹਨਾਂ ਨੂੰ ਮਿਲੀ ਨਹੀਂ।
ਹੂੰ
ਤਾਂ ਇਹ ਆਪਣੇ ਆਪ ਦੇ ਵਿੱਚ ਕਹਿੰਦੇ ਕਿ ਬਹੁਤ ਬਹੁਤ ਵੱਡੀ ਗੱਲ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਉਹ ਹਾਲ ਦੀ ਘੜੀ ਬਈ ਕਿਸੇ ਦੂਸਰੀ ਪਾਰਟੀ ਦੇ ਵਿੱਚ ਨਹੀਂ ਜਾ ਰਹੇ, ਕੰਮ ਕੋਈ ਉਹ ਕਹਿੰਦੇ ਮੈਂ ਲੁਕਾ ਕੇ ਨਹੀਂ ਕਰਦਾ ਹੁੰਦਾ,
ਹੂੰ ਹੂੰ ਹੂੰ
ਰਹਿਣਗੇ ਪਾਰਟੀ 'ਚ ਕਿ ਨਹੀਂ ਦਾ ਕੋਈ ਪੱਕਾ ਨਹੀਂ, ਪਰ ਉਹ ਕਹਿੰਦੇ ਕਿ ਜੋ ਵੀ ਮੈਂ ਕਰਦਾ ਮੈਂ ਖੁੱਲ੍ਹੇਆਮ ਕਰਦਾ, ਸ਼ਰੇਆਮ ਕਰਦਾ।
ਹੂੰ
ਤੇ ਆਪਣੀ ਉਹਨਾਂ ਨੇ ਪ੍ਰੋਫਾਈਲ ਤੋਂ ਆਮ ਆਦਮੀ ਪਾਰਟੀ ਵਾਲਾ ਹੁੰਦਾ ਨਾ ਜਿਹੜਾ ਆਮ ਤੌਰ ਤੇ ਲੀਡਰ ਨਾਲ ਲਿਖਦੇ ਨੇ, ਉਹ ਉਹਨਾਂ ਨੇ ਲਾਹ ਦਿੱਤਾ ਹੈ, ਆਮ ਆਦਮੀ ਪਾਰਟੀ ਦਾ ਨਾਮ ਲਾਹ ਦਿੱਤਾ ਹੈ।
ਹੂੰ ਜੀ।
ਉਹ ਦਿਲ ਦੇ ਤੂੰ ਵਿਹੜੇ ਵਿੱਚੋਂ ਕੱਖਾਂ ਵਾਂਗੂ ਹੂੰਝਤਾ, ਛੇਤੀ ਦੇਣੇ ਦੇਵੀ ਨੂੰ ਗਲਤ ਅੱਖਰ ਵਾਂਗੂ ਪੂੰਝਤਾ।
ਹੂੰ ਹੂੰ
ਉਹਨਾਂ ਨੇ ਗਲਤ ਅੱਖਰ ਵਾਂਗੂ ਪੂੰਝਤਾ। ਸੌਰੀ, ਮੈਂ ਪੱਪੀ ਨਾਮ ਲੈ ਲਿਆ ਸੀਗਾ, ਗੋਗੀ ਨੂੰ ਟਿਕਟ ਦਿੱਤੀ ਗਈ ਸੀ ਉਹਨਾਂ ਦੀ ਜਗ੍ਹਾ ਤੇ।
ਹੂੰ ਗੋਗੀ। ਹੂੰ
ਤਾਂ ਐਤਕੀ ਇਹ ਦਾਅਵੇਦਾਰ ਸਨ ਲੁਧਿਆਣੇ, ਉੱਥੋਂ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਦੇ ਦਿੱਤੀ ਗਈ ਟਿਕਟ। ਤਾਂ ਹੁਣ ਇਹਨਾਂ ਨੇ ਕਹਿ ਲਓ ਕਿ ਆਪਦੀ ਨਾਰਾਜ਼ਗੀ ਜ਼ਾਹਰ ਕਰ ਦਿੱਤੀ ਆ।
ਹੂੰ
ਬੀਤੇ ਦਿਨ ਹੀ ਇਹ ਰਾਜਾ ਵੜਿੰਗ ਨਾਲ ਮਿਲੇ ਵੀ ਸਨ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਪੜ੍ਹੇ ਲਿਖੇ ਇਨਸਾਨ ਨੇ, ਇਹਨਾਂ ਦੀ ਅੱਛੀ ਆ, ਸਾਰਿਆਂ ਨਾਲ ਸਾਂਝ ਅੱਛੀ ਹੈ, ਕਿਸੇ ਵੀ ਪਾਰਟੀ 'ਚ ਚਲੇ ਜਾਣ ਇਹਨਾਂ ਨੂੰ ਕੋਈ ਜਵਾਬ ਨਹੀਂ ਹੋਵੇਗਾ।
ਸ਼ਾਲੀਨ ਵਿਅਕਤੀ ਨੇ, ਪੜ੍ਹੇ ਲਿਖੇ ਵਿਅਕਤੀ ਨੇ, ਬੜੇ ਕਹਿ ਲਓ ਕਿ ਹੰਢੇ ਹੋਏ ਵਿਅਕਤੀ ਨੇ। ਸੋ ਇਸ ਕਰਕੇ ਇਹ ਲੁਧਿਆਣੇ 'ਚ ਵੀ ਇਹਨਾਂ ਨੂੰ ਝਟਕਾ ਲੱਗਿਆ ਔਰ ਦੋਹਰਾ ਝਟਕਾ ਲੱਗਿਆ ਇਨਫੈਕਟ, ਕਿਉਂਕਿ ਜੱਸੀ ਖੰਗੂੜਾ ਦਾ ਆਪਾਂ ਜ਼ਿਕਰ ਕੀਤਾ ਸੀਗਾ ਬੀਤੇ ਰੋਜ਼।
ਜੀ। ਹੂੰ
ਤੇ ਦੂਸਰਾ ਇਹ ਸ਼ੁਭ ਸੰਕੇਤ ਨਹੀਂ ਹੈ। ਆਮ ਆਦਮੀ ਪਾਰਟੀ ਦੋ ਵੱਡੇ ਇਲਾਕਿਆਂ 'ਚ ਕਹਿ ਲਓ ਕਿ ਕਿਤੇ ਨਾ ਕਿਤੇ ਬਗਾਵਤੀ ਤੇਵਰਾਂ ਦਾ ਸਾਹਮਣਾ ਕਰ ਰਹੀ ਹੈ। ਇਹ ਬਹੁਤ ਵੱਡੀ ਗੱਲ ਪ੍ਰਵੀਨ ਜੀ, ਇਹ ਛੋਟੀ ਗੱਲ ਨਹੀਂ
ਹੂੰ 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 ਹੂੰ
ਕਿ ਸੱਤਾਧਾਰੀ 2 ਸਾਲ ਹੋਇਆ ਸਰਕਾਰ ਚੱਲਦੀ, ਟਿਕਟਾਂ ਦੀ ਵੰਡ ਹੁੰਦੀ ਹੈ, ਦੋ ਵੱਡੀਆਂ ਬਗਾਵਤਾਂ ਤੁਹਾਡੇ ਸਾਹਮਣੇ ਹੈ।
ਹੂੰ ਹੂੰ
ਸੋ ਇਸ ਕਰਕੇ ਦੋ ਵੀ ਨਹੀਂ ਕਹਾਂਗੇ, ਜੱਸੀ ਖੰਗੂੜਾ ਵੀ ਅੱਧ ਢਾਈ ਕੁ ਕਰ ਲਾ ਤੇ ਗਾਂਹ ਗਾਂਹ ਜੋ ਚੱਲੇਗਾ ਮਾਹੌਲ ਤੇ ਤੁਹਾਨੂੰ ਪਤਾ ਮੇਲਾ ਪੱਕ ਚ ਫਿਰ ਕਿਸ ਤਰ੍ਹਾਂ ਦਾ ਮਾਹੌਲ ਬਣ ਸਕਦਾ ਹੈ।
ਹੂੰ ਜੀ ਜੀ। ਤੇ ਪੱਪੀ ਤੇ ਮਜੀਠੀਆ ਦਾ ਪੰਗਾ ਪੈ ਗਿਆ ਜੀ ਕਹਿੰਦੇ।
ਹਾਂਜੀ, ਵੇਖ ਲਓ, ਲਓ ਪੱਪੀ ਪੱਪੀ ਕਰਦੇ ਸਾਂ ਤੇ ਲਓ ਜ਼ਿਕਰ ਆ ਗਿਆ।
ਹੂੰ
ਖੈਰ ਗੱਲ ਇਹ ਹੋਈ ਆ ਕਿ ਇਹਨਾਂ ਨੂੰ ਲੱਡੂਆਂ ਨਾਲ ਤੋਲਿਆ ਗਿਆ। ਜਿਵੇਂ ਮੈਂ ਪਹਿਲਾਂ ਭਾਰਾ ਸੀਗਾ, ਹੁਣ ਇਹ ਪੱਪੀ ਸਾਹਿਬ ਅਜੇ ਵੀ ਭਾਰੇ ਨੇ। ਉਹ ਤੋਲੇ ਜਦੋਂ ਉਹ ਕਿਤੇ ਉਹ ਜਿਹੜੀਆਂ ਪੇਟੀਆਂ ਜਿਹੀਆਂ ਨਹੀਂ ਰੱਖਦੇ ਹੁੰਦੇ ਲੱਡੂਆਂ ਵਾਲੀਆਂ, ਉਹ ਇਹਨਾਂ ਨੇ ਜਿਹੜੀ ਪੇਟੀ ਰੱਖੀ ਸੀ ਉਹ ਸੀ ਬਲੈਂਡਰਸ ਪ੍ਰਾਈਡ ਦੀ, ਬਲੈਂਡਰਸ ਪ੍ਰਾਈਡ
ਹੂੰ ਹੂੰ ਜੀ।
ਪੀਣ ਵਾਲੀ।
ਹੂੰ ਹੂੰ
ਤਾਂ ਉਹ ਬਲੈਂਡਰਸ ਪ੍ਰਾਈਡ ਸੀ। ਉਹ ਮਜੀਠੀਆ ਤੁਹਾਨੂੰ ਪਤਾ ਅੱਜ ਕੱਲ ਉਹ ਨਾ ਮਤਲਬ ਕਿ ਟੇਢੀ ਜਿਹੀ ਅੱਖ ਨਾਲ ਦੇਖਦਾ ਰਹਿੰਦਾ ਕੀ ਕਰਦੇ ਆ।
ਹੂੰ
ਤਾਂ ਉਹਨੇ ਚੱਕ ਲਿਆ, ਉਹਨੇ ਗਾਂਹ ਫਿਰ ਲਿਖ ਦਿੱਤੇ ਬਣਾ ਕੇ ਤਨਜ਼, ਜਿੱਦਾਂ ਉਹ ਮਜ਼ਾਹੀਆ ਅੰਦਾਜ਼ 'ਚ ਲਿਖਦਾ ਕਿ ਬਈ ਆ ਵੇਖ ਲਓ, ਵਾਹ ਵੀ ਲੋਕਾਂ ਤਾਂ ਪੀਤੀ ਤੁਪਕਾ ਤੁਪਕਾ ਇਹਨਾਂ ਤੇ ਬਲੈਂਡਰਸ ਪ੍ਰਾਈਡ ਪੀਤੀ ਬਾਟੇ ਨਾਲ, ਚੜ ਗਈ ਸ਼ਰਾਟੇ ਨਾਲ, ਐਦਾਂ।
ਹੂੰ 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 ਹੂੰ
ਤੇ ਉਹ ਫਿਰ ਅਸ਼ੋਕ ਪਰਾਸ਼ਰ ਪੱਪੀ ਨੂੰ ਜਦੋਂ ਪੁੱਛਿਆ ਕਿ ਬਈ ਆ, ਉਹ ਕਹਿੰਦਾ ਵੀ ਉੱਥੇ ਲੱਡੂ ਬਈ ਮਤਲਬ ਕਿ ਥੁੜ ਗਿਆ ਸਾਨੂੰ ਪੇਟੀ ਲਿਆ ਕੇ, ਤੇ ਉਦੋਂ ਪਿੰਡ ਵਾਲਿਆਂ ਨੇ ਰੱਖਤੀ, ਯਾਰ ਕਿਹੜਾ ਫਰਕ ਕੋਈ ਪੈਂਦਾ। ਉਹ ਕਹਿੰਦਾ ਕਿ ਇਹਨਾਂ ਦੀ ਰਾਜਨੀਤੀ ਗੰਦੀ ਹੈ, ਆਪਦੀ ਪੀੜ੍ਹੀ ਥੱਲੇ ਸੋਟਾ ਫੇਰੋ ਖਾ, ਇਹਨਾਂ ਕੋਈ ਪੂੜੀ ਪੜੀ ਡਿੱਗ ਪੈਣੀ ਹੈ ਇਹਨਾਂ ਦੀ ਆਪਦੀ।
ਹੂੰ ਹੂੰ ਹੂੰ
ਮਤਲਬ ਕਿ ਇਸ ਤਰ੍ਹਾਂ ਇੱਕ ਦੂਜੇ ਨੂੰ ਤੰਜ਼ ਕੱਸੇ ਜਾ ਰਹੇ ਨੇ। ਇਸ ਤਰ੍ਹਾਂ ਪ੍ਰਵੀਨ ਜੀ ਹੁਣ ਇੱਕ ਦੂਜੇ ਪ੍ਰਤੀ ਸ਼ਬਦਾਵਲੀ ਇਸਤੇਮਾਲ ਕੀਤੀ ਜਾ ਰਹੀ ਹੈ। ਵੈਸੇ ਇੱਕ ਉਮੀਦਵਾਰ ਦਾ ਕੀ ਕਸੂਰ ਆ, ਉਹ ਤਾਂ ਦਬਾ ਦਬ ਉਹਦਾ ਧਿਆਨ ਹੁੰਦਾ ਕਿ ਹੁਣ ਗਾਂਹ ਮੈਂ ਕਿਹੜੇ ਪਿੰਡ 'ਚ ਜਾਣਾ, ਪੇਟੀ ਕੌਣ ਪੁੱਛਦਾ। ਪਰ ਇਹ ਗੱਲ ਇਹ ਆ ਕਿ ਜੇ ਪੇਟੀ ਲੱਡੂਆਂ ਦੀ ਆਈ ਆ ਤੇ ਇਹਦਾ ਮਤਲਬ ਕਿ ਬਲੈਂਡਰਸ ਪ੍ਰਾਈਡ ਦੀ ਵੀ ਪੇਟੀ ਚੱਲਣ ਡਈ ਆ, ਪੇਟੀ ਪੇਟੀ ਚੱਲੇਗੀ।
ਹੂੰ
ਖੈਰ ਇੱਕ ਪੇਟੀ ਦੋ ਖੋਖਾ ਫਿਲਮਾਂ 'ਚ ਸੁਣਦੇ ਹੁੰਦੇ ਸੀ, ਹੁਣ ਰਾਜਨੀਤੀ 'ਚ ਵੀ ਇਹਦੀ ਚਰਚਾ ਚੱਲ ਪਈ ਆ।
ਹੂੰ
ਓਦਾਂ ਹੁਣ ਜਿਵੇਂ ਜਿਵੇਂ ਕਹਿ ਲਓ ਕਿ ਤਰੀਕ ਨੋਟੀਫਿਕੇਸ਼ਨ ਦੀ ਨੇੜੇ ਆ ਰਹੀ ਹੈ, ਪੰਜਾਬ ਦਾ ਨੋਟੀਫਿਕੇਸ਼ਨ ਹੁਣ ਨੇੜੇ ਆ ਰਿਹਾ, ਮਈ ਦੇ ਪਹਿਲੇ ਹਫ਼ਤੇ 'ਚ ਮੇਬੀ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ। ਪ੍ਰਵੀਨ ਜੀ, ਇਸ ਤਰ੍ਹਾਂ ਦੇ ਬਿਆਨਾਤ ਤੁਹਾਨੂੰ ਡੇਲੀ ਰੋਜ਼ਮਰਰਾ ਸੁਣਨੇ ਪੈਣ।
ਹੂੰ ਤੇ amritpal singh ਕਹਿ ਰਹੇ ਨੇ ਜੇ ਲੋਕਾਂ ਨੇ ਚਾਹਿਆ ਤਾਂ ਚੋਣ ਲੜਾਂਗਾ ਜੀ।
ਬਿਲਕੁਲ, ਦੇਰ ਸ਼ਾਮ ਇਹ ਖਬਰ ਆ ਗਈ ਸੀ ਪ੍ਰਵੀਨ ਜੀ। ਅੱਜ ਮਾਫ ਕਰਨਾ, ਮੈਂ ਕੁਛ ਅੱਜ ਥੋੜਾ ਰੁੱਝ ਗਿਆ ਕਿਸੇ ਪਾਸੇ।
ਹਾਂਜੀ, ਐਲਾਨ ਹੀ ਹੋ ਗਿਆ।
ਤਾਂ ਗੱਲ ਇਹ ਆ ਕਿ ਹਾਂਜੀ, ਦੇਰ ਸ਼ਾਮ ਐਲਾਨ ਹੋ ਗਿਆ, ਕਿਉਂਕਿ ਇਹਨਾਂ ਦੇ ਮਾਤਾ ਜੀ ਨੇ, ਬਲਵਿੰਦਰ ਕੌਰ ਜੀ ਨੇ ਜਿਹੜੇ, ਉਹਨਾਂ ਨੇ ਪ੍ਰੈਸ ਨੋਟ ਹੀ ਰਿਲੀਜ਼ ਕਰ ਦਿੱਤਾ ਕਿ ਅਸੀਂ ਇਲੈਕਸ਼ਨ ਲੜਨ ਜਾ ਰਹੇ ਹਾਂ।
ਹੂੰ ਹੂੰ
ਦਰਅਸਲ ਕੀ ਸੀਗਾ ਕਿ ਇਹ ਮੁਲਾਕਾਤ ਵਾਸਤੇ ਗਏ ਸਨ ਉੱਥੇ, ਮੁਲਾਕਾਤ ਬਹੁਤ ਘੱਟ ਸਮੇਂ ਲਈ ਹੋਈ, ਤਾਂ ਉੱਥੋਂ ਫਿਰ ਇਹਨਾਂ ਨੇ ਫੋਨ ਤੇ ਕਿਤੇ ਕੋਈ ਥੋੜਾ ਹਵਾਲਾ ਦਿੱਤਾ ਹੋਵੇਗਾ, ਆਪਣੀ ਟੀਮ ਨੇ ਵੀ ਗੱਲਬਾਤ ਕੀਤੀ ਸੀਗੀ।
ਹੂੰ
ਉਦੋਂ ਕਿਹਾ ਜਾ ਰਿਹਾ ਸੀਗਾ ਕਿ ਸੀਮਤ ਸਮਾਂ ਦਿੱਤਾ ਗਿਆ ਮੁਲਾਕਾਤ ਵਾਸਤੇ, ਹਾਲੇ ਕੋਈ ਵਿਚਾਰ ਚਰਚਾ ਸਿਰੇ ਨਹੀਂ ਲੱਗੀ। ਸਾਨੂੰ ਇਉਂ ਲੱਗਦਾ ਸੀ ਕਿ ਵੀਕਐਂਡ ਆ ਗਿਆ, ਸ਼ਨੀ ਐਤਵਾਰ, ਸ਼ਾਇਦ ਹੋ ਸਕਦਾ ਅਗਲੇ ਸ਼ੁੱਕਰਵਾਰ ਹੁਣ ਮੁਲਾਕਾਤ ਹੋਵੇ, ਤੇ ਮਾਮਲਾ ਵੀਕਐਂਡ ਤੇ ਅਗਲੇ ਤੇ ਜਾ ਪਿਆ। ਪਰ ਦੇਰ ਸ਼ਾਮ ਫੈਸਲਾ ਹੋ ਗਿਆ, ਬੀਬੀ ਬਲਵਿੰਦਰ ਕੌਰ ਜੀ ਨੇ ਐਲਾਨ ਕਰ ਦਿੱਤਾ ਕਿ amritpal singh ਚੋਣ ਲੜੇਗਾ ਤੇ ਲੜੇਗਾ ਖਡੂਰ ਸਾਹਿਬ ਤੋਂ। ਤਾਂ ਦੇਖੋ ਪ੍ਰਵੀਨ ਜੀ, ਹੁਣ ਬਾਕੀ ਤਾਂ ਸਮੀਕਰਨ ਤਕਰੀਬਨ ਤਕਰੀਬਨ ਸਪਸ਼ਟ ਆ ਕਿ ਇੱਥੇ ਬਹੁਤ ਕਹਿ ਲਓ ਕਿ ਬਹੁਤ ਮਹੱਤਵਪੂਰਨ ਟੱਕਰ ਬਣ ਜਾਏਗੀ।
ਠੀਕ ਹੈ ਜੀ। ਹੂੰ ਹੂੰ
ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਖੁਦ ਮੈਨੂੰ ਮਾਝੇ ਚੋਂ ਫੋਨ ਆਏ, ਮਾਝੇ ਚੋਂ ਫੋਨ ਆਏ।
ਹੂੰ ਜੀ ਜੀ। ਹੂੰ
ਉਹਦੇ ਚ ਕੀ ਆ, ਮੈਂ ਦੇਖੋ ਤੁਹਾਨੂੰ ਪਤਾ ਹੀ ਆ, ਮੈਂ ਮਤਲਬ ਕਿ ਇਹਨਾਂ ਚੀਜ਼ਾਂ ਦੇ ਉੱਤੇ ਆਪਦਾ ਸਪਸ਼ਟ ਸਟੈਂਡ ਰੱਖਦਾ। ਇੱਕ ਚੀਜ਼ ਮੈਂ ਤੁਹਾਨੂੰ ਲੋਕਾਂ ਦੀ ਨਬਜ਼ ਟਟੋਲ ਕੇ ਤੁਹਾਡੇ ਤੱਕ ਪਹੁੰਚਾਉਣੀ, ਕਿਉਂਕਿ ਤੁਸੀਂ ਉੱਥੋਂ ਰਿਪੋਰਟਿੰਗ ਕਰ ਰਹੇ ਹੋ, ਅਸੀਂ ਇੱਥੋਂ ਗਰਾਊਂਡ ਤੋਂ ਕਰ ਰਹੇ ਹਾਂ।
ਹੂੰ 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 ਹੂੰ
ਸਾਡਾ ਫਰਜ਼ ਬਣਦਾ ਕਿ ਅਸੀਂ ਤੁਹਾਨੂੰ ਸਹੀ ਇਨਪੁਟ ਦਈਏ। ਮੈਨੂੰ ਇੱਕ ਪੁਲਿਸ ਵਾਲੇ ਦਾ ਵੀ, ਹੁਣ ਅਧਿਕਾਰੀ ਜਾਂ ਅਫਸਰ ਇਹ ਨਾ ਪੁੱਛਿਓ ਕਿਹੜੇ ਰੈਂਕ ਦਾ ਸੀ, ਉਹਦਾ ਵੀ ਫੋਨ ਆਇਆ ਮੈਨੂੰ ਰਾਤ ਸੌਣ ਤੋਂ ਪਹਿਲਾਂ, ਕਾਫੀ ਦੇਰ ਤੱਕ ਇਸ ਮੁੱਦੇ ਤੇ ਗੱਲ ਹੋਈ।
ਹਾਂਜੀ ਹਾਂਜੀ। ਹੂੰ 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 ਹੂੰ
ਖੈਰ, ਉਹ ਸਾਨੂੰ ਟੋਂਦੇ ਰਹਿੰਦੇ, ਅਸੀਂ ਉਹਨਾਂ ਨੂੰ ਟੋਂਦੇ ਰਹਿੰਦੇ।
ਹੂੰ
ਇੱਥੋਂ ਤੱਕ ਕਿ ਇੱਕ NRI ਦਾ, ਮਾਝੇ ਦੇ NRI ਦਾ, ਤਾਂ ਜਦ ਮੈਂ ਪੁੱਛਿਆ ਉਹ ਨਬਜ਼ ਜਿਹੜੀ ਹੈ, ਉਹ ਕਹਿੰਦੇ ਕਿ ਮਾਝਾ ਯਾਨੀ ਇਹ ਜਿਹੜਾ ਹਲਕਾ ਹੈ ਰਵਾਇਤੀ ਪਾਰਟੀਆਂ ਦਾ ਝਾੜੂ, ਇਹਨਾਂ ਤੋਂ ਕਹਿ ਲਓ ਕਿਤੇ ਨਾ ਕਿਤੇ ਨਾ ਜਿੱਦਾਂ ਕਹਿ ਲਓ ਕਿ ਥੋੜਾ ਨਿਰਾਸ਼ ਹੈ।
ਹੂੰ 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 ਜੀ ਜੀ।
ਇਹ ਨਹੀਂ ਕਿ ਸਮਰਥਨ ਪਾਰਟੀਆਂ ਦਾ ਖਤਮ ਹੋ ਜਾਂਦਾ ਹੈ, ਨਹੀਂ, ਸਮਰਥਨ ਰਹਿੰਦਾ ਕਿ ਜਿਹੜਾ ਉਤਸ਼ਾਹ ਹੁੰਦਾ ਉਤਸ਼ਾਹ ਮੱਠਾ ਪੈ ਜਾਂਦਾ।
ਹੂੰ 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 ਹੂੰ
ਤਾਂ ਕਹਿੰਦੇ ਕਿ ਪਰ ਜੇਕਰ amritpal singh ਖੜਦਾ ਹੈ ਤਾਂ ਤੁਸੀਂ ਦੇਖੋ, ਕਹਿੰਦਾ ਕਿ ਨਿਰਾਸ਼ ਵੋਟਰ ਚਾਹੇ ਕਿਸੇ ਵੀ ਪਾਰਟੀ ਨਾਲ ਹੈ, ਉਹ ਇੱਕ ਮੁੱਠ ਜਾਏਗਾ।
ਹੂੰ ਹੂੰ ਹੂੰ
ਹੁਣ ਉਹਦੀ ਗਿਣਤੀ ਕਿੰਨੀ ਹੋਏਗੀ? ਯਾਨੀ ਇਹਦਾ ਮਤਲਬ ਹੈ ਕਿ ਹਰੇਕ ਪਾਰਟੀ, ਕਿਉਂਕਿ ਅਕਾਲੀ ਦਲ ਬਾਦਲ ਤਾਂ ਸਿੱਧਾ ਸਮਰਥਨ ਹੀ ਦੇ ਦਿੰਦਾ, ਆਜ਼ਾਦ ਲੜੇਗਾ, ਆਜ਼ਾਦ ਲੜਿਆ ਜਾਏਗਾ ਇਲੈਕਸ਼ਨ, ਕਿਸੇ ਦੇ ਚੋਣ ਨਿਸ਼ਾਨ ਪਰ ਨਹੀਂ, ਕਿਸੇ ਦੇ ਸਮਰਥਨ ਨਾਲ ਨਹੀਂ, ਸਮਰਥਨ ਮੰਗਿਆ ਜਾਏਗਾ ਨਹੀਂ, ਉਹ ਵੀ ਨਹੀਂ, ਸਮਰਥਨ ਦਿੱਤਾ ਜਾਏਗਾ।
ਜੀ ਜੀ। ਹੂੰ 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 ਹੂੰ
ਕੌਣ ਕੌਣ ਦੇਵੇਗਾ? ਦਬਾਅ ਬਣ ਜਾਏਗਾ, ਦਬਾਅ ਬਣ ਜਾਏਗਾ।
ਹੂੰ
ਸਿਮਰਨਜੀਤ ਸਿੰਘ ਮਾਨ ਆਪਣਾ ਕੈਂਡੀਡੇਟ ਵਾਪਸ ਲੈਂਦੇ ਆ ਕਿ ਨਹੀਂ? ਕਿਉਂਕਿ ਸਭ ਤੋਂ ਜ਼ਿਆਦਾ ਤੇ ਤੁਹਾਨੂੰ ਪਤਾ ਹੈ ਨਾ, ਪੰਥਕ ਰਾਜਨੀਤੀ 'ਚ ਇੱਕ ਦੂਜੇ ਤੋਂ ਜੇ ਖਤਰਾ ਹੋਏਗਾ ਤਾਂ ਕਿੱਥੋਂ ਹੋਏਗਾ?
ਹੂੰ ਹੂੰ ਇਹ ਵੀ। ਹੂੰ
ਇਹ ਕੁਝ ਗੱਲਾਂ ਜਿਹੜੀਆਂ ਨੇ ਉਹ ਸਾਫ਼ ਵੀ ਨੇ, ਕੁਝ ਗੱਲਾਂ ਸਮੇਂ ਦੇ ਗਰਭ ਦੇ ਵਿੱਚ ਵੀ ਆ। ਤਾਂ ਯਾਨੀ ਮਾਝੇ ਦਾ ਵੋਟਰ, ਮੈਂ ਜ਼ਿਆਦਾ ਗੱਲਬਾਤ ਨਹੀਂ ਕੀਤੀ ਅੱਜ, ਤੁਹਾਨੂੰ ਪਤਾ ਹੀ ਆ ਕਿ ਕੁਛ ਦੁਕਾਨ ਤੱਕ ਵਾਪਰਿਆ ਮੇਰੇ ਨਾਲ, ਤਾਂ ਚਲੋ ਉਹ ਜ਼ਿੰਦਗੀ ਦਾ ਪਾਰਟ ਹੈ ਕਿ ਜ਼ਿਆਦਾ ਨਹੀਂ ਗੱਲਬਾਤ ਹੋਈ ਅੱਜ ਦੇ ਰੋਜ਼ ਮੇਰੀ, ਪਰ ਜਿਵੇਂ ਜਿਵੇਂ ਗੱਲਬਾਤ ਵਧੇਗੀ ਅੱਗੇ ਹੋਰ ਸਪਸ਼ਟ ਹੋਵੇਗਾ।
ਹੂੰ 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 ਹੂੰ
ਪਰ ਜਿੰਨੀ ਕੁ ਗੱਲਬਾਤ ਹੋਈ NRI ਨਾਲ, ਪੁਲਿਸ ਦੇ ਜਿਹੜੇ ਕਹਿ ਲਓ ਕਿ ਅਫੀਸ਼ੀਅਲ ਨਾਲ, ਤਾਂ ਉਹ ਇਹੋ ਹੀ ਸੀਗਾ ਕਿ ਨਿਰਾਸ਼ ਵੋਟਰ ਜਿਹੜਾ ਹੈ, ਨਿਰਾਸ਼ ਵੋਟਰ ਉਹ ਟਰਨ ਕਰੇਗਾ ਬਹੁਤ ਤਕੜਾ।
ਹੂੰ
ਇਹਦਾ ਮਤਲਬ ਹੈ ਕਿ ਸਾਰੀਆਂ ਪਾਰਟੀਆਂ ਜਿਹੜਾ ਸਮਰਥਨ ਦੇ ਦੇਗਾ ਠੀਕ ਹੈ, ਬਾਕੀ ਸਾਰੀਆਂ ਪਾਰਟੀਆਂ ਦਾ ਕਿਤੇ ਨਾ ਕਿਤੇ ਵੋਟ ਜਿਹੜਾ ਟੁੱਟੇਗਾ।
ਹੂੰ ਜੀ ਜੀ। ਤੇ ਜੈਰਾਮ ਰਮੇਸ਼ ਕਹਿ ਰਹੇ ਨੇ, ਕਹਿੰਦੇ ਆਰਐਸਐਸ ਹਮੇਸ਼ਾ ਰਾਖਵੇਂਕਰਨ ਦੇ ਖਿਲਾਫ ਰਹੀ ਹੈ ਜੀ, ਵੱਡਾ ਨਿਸ਼ਾਨਾ ਲਾ ਰਹੇ ਨੇ ਜੀ।
ਕੋਈ ਸ਼ੱਕ ਨਹੀਂ ਹੈ ਜੀ, ਕੋਈ ਸ਼ੱਕ ਨਹੀਂ।
ਹੂੰ
ਗੱਲ ਇਹ ਹੈ ਕਿ ਦੇਖੋ ਧਰੁਵੀਕਰਨ ਪ੍ਰਵੀਨ ਜੀ ਇਹ ਨਹੀਂ ਹੈ ਕਿ ਇਕੱਲਾ ਧਰਮ ਦੇ ਨਾਮ ਤੇ ਹੁੰਦਾ, ਬਹੁਤ ਕੁਝ ਨਾ ਜ਼ਾਤ ਦੀ ਜਿਹੜੀ ਕਹਿ ਲਓ ਕਿ ਸਮੀਕਰਨ ਵਾਲੀ ਸਿਆਸਤ ਹੈ ਉਹਦੇ ਆਧਾਰ ਤੇ ਵੀ ਹੋ ਜਾਂਦਾ।
ਹੂੰ ਹੂੰ
ਇਹ ਆਪਣੀ ਕਿਸਮ ਦਾ, ਇਹ ਕਾਂਗਰਸ ਦਾ ਆਪਣੀ ਕਿਸਮ ਦਾ ਹੈ, ਕਿਉਂਕਿ ਵੰਡ ਹੈ ਨਾ, ਵੰਡ ਕਰਨੀ ਹੈ, ਡਿਵੀਜ਼ਨ ਪੈਦਾ ਕਰ।
ਹੂੰ ਜੀ ਜੀ।
ਤਾਂ ਹੁਣ ਦੇਖੋ ਇੱਕ ਗੁੱਛਾ ਨਾ ਜਾਵੇ ਕਿਸੇ ਨਾਲ, ਉਸ ਗੁੱਛੇ ਨੂੰ ਬ੍ਰੇਕ ਕਰਨਾ।
ਹੂੰ
ਤਾਂ ਗੱਲ ਇਹ ਆ ਕਿ ਹੁਣ ਉਹ ਜਿਹੜੀ ਗੋਲਬੰਦੀ ਆ ਨਰਿੰਦਰ ਮੋਦੀ ਵਾਲੀ, ਉਹ ਤੇ ਨਰਿੰਦਰ ਮੋਦੀ ਨੂੰ ਪੁੱਠੀ ਪੈ ਰਹੀ, ਕਿਉਂਕਿ ਬੜਾ ਬੇਵਕੂਫਾਨਾ ਢੰਗ ਸੀਗਾ ਰਾਜਨੀਤੀ ਦਾ ਉਹ ਵਾਲਾ, ਮਤਲਬ ਬਿਨਾਂ ਗੱਲ, ਹਨਾ।
ਹੂੰ ਹੂੰ ਅੱਛਾ ਢੰਗ
ਤਾਂ ਦੂਜੇ ਪਾਸੇ ਕੀ ਹੈ ਜੋ ਇਹ ਕਰ ਰਹੇ ਨੇ, ਇਹ ਕੀ ਕਰ ਰਹੇ, ਇਹ ਟਿਕਾਣੇ ਤੇ ਸੱਟ ਮਾਰ, ਸੰਵਿਧਾਨ ਬਦਲਿਆ ਜੀ।
ਜੀ।
ਹੁਣ ਜ਼ਾਰਾ ਜੀ ਗੱਲ ਹੈ, ਸੰਵਿਧਾਨ ਬਦਲਿਆ ਜਾਊਗਾ।
ਹੂੰ ਜੀ ਜੀ।
ਅੱਜ ਕੱਲ ਐਸਸੀ ਭਾਈਚਾਰਾ ਉਹ ਨਹੀਂ ਹੈ, ਐਸਟੀ ਭਾਈਚਾਰਾ ਉਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਕੱਖ ਨਹੀਂ ਲੱਗੇਗਾ। ਨਹੀਂ, ਉੱਤੇ ਤੁਰੀ ਗੱਲ, ਉੱਤੇ ਹੋਈ ਬਹਿਸ, ਸੁਪ੍ਰੀਮ ਕੋਰਟ ਹਾਈ ਕੋਰਟ ਚ ਹੋਇਆ ਫੈਸਲਾ ਅੱਜ ਕੱਲ ਅਨਪੜ੍ਹ ਬੰਦੇ ਕੋਲ ਵੀ ਪਹੁੰਚਦਾ ਹੈ, ਪੜ੍ਹੇ ਲਿਖੇ।
ਹੂੰ ਹੂੰ ਪਹੁੰਚਦਾ ਪਹੁੰਚਦਾ, ਬਿਲਕੁਲ। ਹੂੰ
ਤਾਂ ਹਰੇਕ ਬਰਾਦਰੀ ਦਾ, ਹਰੇਕ ਭਾਈਚਾਰੇ ਦਾ ਆਪਣਾ ਨੈਟਵਰਕ ਹੈ, ਗਰੁੱਪ ਬਣੇ ਆ।
ਹੂੰ ਹੂੰ
ਸੋ ਜ਼ਾਰਾ ਜੀ ਗੱਲ ਆ ਕਿ ਤੇਜ਼ੀ ਨਾਲ ਇਹ ਨੈਰੇਟਿਵ ਕੰਮ ਕੀਤਾ ਕਿ ਸੰਵਿਧਾਨ ਬਦਲਿਆ ਜਾ ਸਕਦਾ। ਔਰ ਸਭ ਤੋਂ ਵੱਡੀ ਗੱਲ, ਅਨੰਤ ਹੇਕੜੇ, ਅਰੁਣ ਗੋਇਲ, ਲੱਲੂ ਸਿੰਘ, ਇਹਨਾਂ ਸਾਰਿਆਂ ਨੇ ਬਿਆਨ ਦਿੱਤੇ।
ਹੂੰ ਹੂੰ ਜੀ।
ਮੋਦੀ ਸਾਹਿਬ ਨੇ ਕਦੇ ਵੀ ਇਹਨਾਂ ਨੂੰ ਕੱਢਿਆ ਨਹੀਂ ਪਾਰਟੀ ਚੋਂ, ਕਦੇ ਵੀ ਖੁੱਲ੍ਹ ਕੇ ਇਹਨਾਂ ਦਾ ਖੰਡਨ ਨਹੀਂ ਕੀਤਾ।
ਹੂੰ
ਉਹ ਜਿਹੜਾ ਨੈਰੇਟਿਵ ਸੀਗਾ ਨਾ ਕਿ ਸੰਵਿਧਾਨ ਬਦਲਣਗੇ, ਉਸ ਨੈਰੇਟਿਵ ਨੂੰ ਮਜ਼ਬੂਤੀ ਦਿੱਤੀ ਇਹਨਾਂ ਬਿਆਨਾਤ ਨੇ।
ਹੂੰ ਹੂੰ ਜੀ ਹੂੰ
ਔਰ ਫਿਰ ਸੰਵਿਧਾਨ ਦੇ ਨਾਲ ਜੁੜ ਗਿਆ ਰਿਜ਼ਰਵੇਸ਼ਨ ਦਾ ਮੁੱਦਾ।
ਜੀ ਜੀ।
ਔਰ ਅਤੀਤ ਦੇ ਵਿੱਚ ਮਾਝੀ ਦੇ ਵਿੱਚ ਜੋ ਆਰਐਸਐਸ ਨੇ ਇਹਦੇ ਬਾਰੇ ਸੋਚ ਰੱਖੀ ਹੈ, ਜਾਂ ਉਹਨਾਂ ਦੀ ਸੋਚ ਪਿੱਛੋਂ ਵੀ ਤੁਰੀ ਆਉਂਦੀ ਹੈ, ਤਾਂ ਉਹ ਤੇ ਤੁਹਾਨੂੰ ਪਤਾ ਹੈ ਨਾ ਵਰਗ ਵੰਡ, ਤੇ ਤੁਹਾਨੂੰ ਪਤਾ, ਤੁਸੀਂ ਬਿਹਤਰ ਜਾਣਦੇ ਵੀ ਹੋ ਕਿਉਂਕਿ ਕਾਫੀ ਤੁਹਾਡਾ ਵੀ ਇੰਟਰਸਟ ਹੈਗਾ ਇਹਨਾਂ ਚੀਜ਼ਾਂ 'ਚ।
ਹੂੰ
ਸੋ ਕਹਿਣ ਦਾ ਮਤਲਬ ਹੈ ਕਿ ਉਹ ਚੀਜ਼ਾਂ ਨੇ ਨਾ ਆ ਕੇ ਇੱਥੇ ਉਹ ਜਿਹੜਾ ਨੈਰੇਟਿਵ ਸੀ ਉਹਨੂੰ ਮਜ਼ਬੂਤ ਕਰ ਦਿੱਤਾ ਸੁਲਤਾਨ ਜੀ।
ਹੂੰ
ਤਾਂ ਹੁਣ ਇਹ ਤਾਂ ਹੀ ਕਹਿ ਰਹੇ ਆ ਕਿ ਵੇਖੋ ਜੀ, ਗੱਲ ਇਹ ਆ ਕਿ ਅਸੀਂ ਸਮਾਜ ਦੇ ਕਮਜ਼ੋਰ ਵਰਗਾਂ ਜਿਵੇਂ ਕਿ SC, ST, OBC, ਇਹਨਾਂ ਦੇ ਮਤਲਬ ਕਿ ਘੱਟ ਗਿਣਤੀਆਂ ਔਰਤਾਂ ਨੂੰ ਸਸ਼ਕਤ ਕਰਨਾ ਚਾਹੁੰਦੇ ਹਾਂ, ਤਾਂ ਇਹ ਰਾਖਵੇਂਕਰਨ ਦੇ ਹਮੇਸ਼ਾ ਖਿਲਾਫ ਨੇ।
ਜੀ।
ਸੋ ਤਾਂ ਹੀ ਵਾਰ-ਵਾਰ ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ ਇਹਨਾਂ ਚੀਜ਼ਾਂ ਤੇ ਬਿਆਨ ਦੇਣੇ ਪਏ।
ਹੂੰ
ਤਾਂ ਇਹਨੇ ਚੀਜ਼ ਨੇ ਬਹੁਤ ਬਹੁਤ ਤਗੜਾ ਕੰਮ ਕੀਤਾ ਪ੍ਰਵੀਨ ਜੀ, ਬਹੁਤ ਤਗੜਾ ਕੰਮ ਕੀਤਾ।
ਹੂੰ
ਔਰ ਤੁਹਾਨੂੰ ਪਤਾ ਨਾ, OBC, SC, ST, Bihar, UP, Madhya Pradesh, ਇਹਨਾਂ ਥਾਵਾਂ ਤੇ ਬਹੁਤ ਤਗੜਾ ਕੰਮ ਕਰਦਾ, ਬਹੁਤ ਤਗੜਾ।
ਹੂੰ ਹੂੰ
BSP ਵੀ ਖਿੱਲਾ ਕਰ ਰਹੀ ਹੈ ਕਿ ਯੂਪੀ ਚ, ਉਹਨਾਂ ਨੇ ਵੀ ਐ ਕਹਿ ਲਓ ਕਿ ਕੁਝ ਥਾਵਾਂ ਤੇ ਨਾ ਚਿਣ ਕੇ ਜਿਹੜੇ ਆ ਐਸੇ ਉਮੀਦਵਾਰ ਦਿੱਤੇ ਆ ਜਿਹੜੇ ਪਹਿਲਾਂ ਨਹੀਂ ਸੀ, ਐਤਕੀ ਭਾਜਪਾ ਦੀ ਵੋਟ ਕੱਟ ਰਹੇ ਨੇ।
ਜੀ ਜੀ। ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ।
ਜੀ, ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi radio USA ਦੇ ਨਾਲ।